ਮਿਨੋਰਟੀਜ਼ ਦੇ ਸੰਬੰਧਿਤ ਜਿਹੜੇ ਸਾਡੇ ਭੈਣ ਭਰਾ ਨੇ, ਜਿਹੜੇ ਬੈਕਵਰਡ ਕਲਾਸ ਨੇ, ਉਹ ਤਰੱਕੀ ਕਰ ਸਕਦੇ ਨੇ। ਇਹਨਾਂ ਲਈ ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਵੱਧ ਤੋਂ ਵੱਧ ਜਿਹੜੇ ਲੋਨ ਆ ਸਮਾਜ ਨੂੰ ਦਿੱਤੇ ਜਾਣ ਔਰ ਆਪਣੇ ਕਾਰੋਬਾਰ ਕਰਨ, ਆਪਣੇ ਪਰਿਵਾਰ ਦਾ ਔਰ ਆਪਣਾ ਪੇਟ ਪਾਲ ਸਕਣ।
ਸਾਡੇ ਕੋਲ ਤਿਰਵੰਜਾ ਸਕੀਮਸ ਹੈਗੇ ਸਾਡੇ ਕੋਲ ਸਰ।
ਹਾਂਜੀ, ਵੱਖਰੇ ਵੱਖਰੇ। ਆਟਾ ਚੱਕੀ ਖੋਲ੍ਹਣ ਦੇ ਲਈ ਤੁਸੀਂ ਲੈਂਦੇ ਹੋ, ਆਟੋ ਰਿਕਸ਼ਾ ਖੋਲ੍ਹਣ ਲਈ ਦਿੰਦੇ ਹੋ, ਇਹ ਤੁਸੀਂ ਹੁਣ ਇਹ ਦੇ ਰਹੇ ਹੋ ਆਪਣਾ ਮਿਨੋਰਟੀਜ਼ ਨੂੰ?
ਜੀ ਸਰ। ਜੀ ਸਰ। ਹਾਂਜੀ, ਦੇ ਰਹੇ ਹਾਂਜੀ, ਹਾਂ, ਚੱਲ ਰਹੀ ਸਰ।
ਇਹਦੀ ਮੈਨੂੰ ਕੋਈ ਡਿਟੇਲ ਤੁਸੀਂ ਪ੍ਰੋਵਾਈਡ ਕਰਾ ਸਕਦੇ ਹੋ?
ਰਾਈਟ ਸਰ, ਰਾਈਟ ਹੈਗੀ ਸਰ, ਹੈਗੀ ਡਿਟੇਲ ਸਰ ਇਹਦੇ।
ਕਿਹੜੇ ਕਿਹੜੇ ਲੋਕਾਂ ਨੂੰ ਤੁਸੀਂ ਹੁਣ ਤੱਕ ਲੋਨ ਦਿੱਤਾ ਹੈ? ਕਰ ਲਓ ਤੁਸੀਂ ਵੀ ਜਿਹੜੇ ਚਾਰ ਬਲੋਕ ਹੈ ਨਾ, ਇਹਦੇ ਵਿੱਚ ਅਸੀਂ ਕੈਂਪ ਲਗਾਉਣਾ ਚਾਹੁੰਦੇ ਆ ਆਪਣੇ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਉੱਥੇ ਸਾਡੇ ਲੋਕਾਂ ਨੂੰ ਜਿਹੜਾ ਕੈਂਪ ਲੱਗਣ, ਉਹ ਲੋਕ ਜਿਹੜੀਆਂ ਸਕੀਮਾਂ ਵਾ ਉਸ ਬਾਰੇ ਜਾਣੂ ਹੋ ਜਾਣ ਔਰ ਉਹ ਸਕੀਮਾਂ ਦਾ ਜਿਹੜਾ ਆ ਲਾਭਪਾਤਰੀ ਬਣ ਸਕਣ।
ਅੱਜ ਪੰਜਾਬ ਪਛੜੀਆਂ ਸ਼੍ਰੇਣੀਆਂ ਭਾਊ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਬੈਂਕਫ਼ਿੰਕੋ chandigarh ਦੇ ਡਾਇਰੈਕਟਰ ਅਤੇ ਬਾਕੀ ਸੀਨੀਅਰ ਅਫਸਰਾਂ ਨੂੰ ਬੁਲਾ ਕੇ ਘੱਟ ਗਿਣਤੀ ਲੋਕਾਂ ਦੇ ਨਾਲ ਸੰਬੰਧਿਤ ਕਰਜ਼ਾ ਸਕੀਮਾਂ ਦੀ ਜਾਣਕਾਰੀ ਲਈ ਅਤੇ ਉਹਨਾਂ ਨੂੰ ਘੱਟ ਗਿਣਤੀ ਲੋਕਾਂ ਦੇ ਲਈ ਕੈਂਪ ਲਾਉਣ ਦੇ ਲਈ ਦਿਸ਼ਾ ਨਿਰਦੇਸ਼ ਦਿੱਤੇ। ਇਸ ਮੌਕੇ ਤੇ ਡਿਪਾਰਟਮੈਂਟ ਵੱਲੋਂ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਨੂੰ ਸਾਰੀਆਂ ਸਕੀਮਾਂ ਦੀ ਜਾਣਕਾਰੀ ਦਿੱਤੀ ਅਤੇ ਵਿਸ਼ਵਾਸ ਦਿਵਾਇਆ ਕਿ ਚੇਅਰਮੈਨ ਸਾਹਿਬ ਦੇ ਨੋਟਿਸ ਵਿੱਚ ਲਿਆ ਕੇ ਬਹੁਤ ਜਲਦੀ ਘੱਟ ਗਿਣਤੀ ਲੋਕਾਂ ਨਾਲ ਸੰਬੰਧਿਤ ਲੋਕਾਂ ਨੂੰ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਔਰ ਆਓ ਅੱਜ ਦੀ ਅਸੀਂ ਇਸ ਪੂਰੀ ਵੀਡੀਓ ਨੂੰ ਦੇਖਦੇ ਹਾਂ, ਜਿਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕੀਤੀ ਗਈ ਆ ਔਰ ਆਪਣੇ ਜੋ ਕਿ ਘੱਟ ਗਿਣਤੀ ਲੋਕਾਂ ਨੂੰ ਜੋ ਕਿ ਲੋਨ ਦੀ ਜੋ ਕਿ ਪੂਰੀ ਜਾਣਕਾਰੀ ਜੋ ਕਿ ਕੈਂਪਾਂ ਦੇ ਸਹਿਤ ਦਿੱਤੀ ਜਾਏਗੀ। ਆਓ ਅਸੀਂ ਪੂਰੀ ਜਾਣਕਾਰੀ ਲੈਂਦੇ ਹਾਂ ਔਰ ਪੂਰੀ ਵੀਡੀਓ ਨੂੰ ਦੇਖਦੇ ਹਾਂ ਔਰ ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ।
ਅੱਛਾ, ਮੈਂ ਸਰ ਤੁਹਾਨੂੰ ਤਾਂ ਬੁਲਾਇਆ ਸੀ ਅੱਜ ਵੀ ਮੈਨੂੰ ਕੁਝ ਅਪਡੇਟਸ ਚਾਹੀਦੀਆਂ ਸੀ ਵੀ ਜਿੱਦਾਂ ਮਿਨੋਰਟੀਜ਼ ਦੇ ਵਿੱਚ, ਬੈਕਵਰਡ ਕਲਾਸ ਦੇ ਵਿੱਚ ਜਿਹੜੇ ਲੋਕ ਸਾਡੇ ਮੁਸਲਿਮ ਭਾਈਚਾਰੇ 'ਚ, ਈਸਾਈ ਭਾਈਚਾਰੇ ਦੇ ਜਾਂ ਜੈਨੀ ਬੋਧੀ ਭਾਈਚਾਰੇ ਦੇ ਆਉਂਦੇ ਨੇ, ਉਹਨਾਂ ਨੂੰ ਜਿਹੜੇ ਆਪਾਂ ਲੋਨ ਪ੍ਰੋਵਾਈਡ ਕਰਾਉਂਦੇ ਆ, ਤੇ ਕੀ ਕੀ ਤੁਹਾਡੀ ਸਕੀਮਾਂ ਵਾ, ਕਿੰਨਾ ਕਿੰਨਾ ਆਪਾਂ ਲੋਨ ਦੇ ਸਕਦੇ ਹਾਂ ਜਾਂ ਦਿੱਤਾ ਵਾ, ਉਹਦੀ ਕੋਈ ਡਿਟੇਲ ਹੈਗੀ ਆ?
ਜੀ ਸਰ, ਜੀ ਸਰ। ਰਾਈਟ ਸਰ। ਜੀ ਜੀ। ਜੀ ਸਰ, ਜੀ। ਰਾਈਟ ਸਰ। ਰਾਈਟ, ਹਾਂਜੀ ਸਰ।
ਬੈਂਕਫਿਨਕੋ ਦੀ ਨੋਡਲ ਏਜੰਸੀ ਕਿਹੜੀ ਹੈ ਉਹਨਾਂ ਦੀ?
ਸਰ, ਨੋਡਲ ਏਜੰਸੀ ਸਾਡੇ ਇਸ ਤਰ੍ਹਾਂ ਹੈ ਕਿ ਸਾਡੇ ਕੋਲ ਦੋ ਅਹ, ਜਿਹੜੇ ਨੈਸ਼ਨਲ ਲੈਵਲ ਦੇ ਕਾਰਪੋਰੇਸ਼ਨਸ ਹੈਗੀਆਂ, ਨੈਸ਼ਨਲ ਮਾਈਨੋਰਟੀ ਕਾਰਪੋਰੇਸ਼ਨ ਤੇ ਨੈਸ਼ਨਲ ਬੈਕਵਰਡ ਕਾਰਪੋਰੇਸ਼ਨ, ਇਹਨਾਂ ਸਟੇਟਸ ਚੈਨਲ ਦੀ ਏਜੰਸੀਜ਼ ਹੈਗੀਆਂ ਸਰ।
ਐਨਐਮਡੀ ਦੇ ਨੋਡਲ ਏਜੰਸੀ ਅਸੀਂ ਨੈਸ਼ਨਲ।
ਉਹ ਸਾਨੂੰ ਫੰਡਿੰਗ ਦਿੰਦੇ ਨੇ ਤੇ then after ਅਸੀਂ ਅੱਗੇ ਐਡਵਾਂਸ ਕਰਦੇ ਹਾਂ ਸਰ।
ਜੀ। ਨਹੀਂ, ਇਹ ਸਰਕਾਰ, ਸੈਂਟਰ ਸਰਕਾਰ ਦੀ ਸਕੀਮਾਂ ਤੁਹਾਡੇ ਕੋਲ ਆਉਂਦੀਆਂ ਵਾ?
ਇਹ ਸਰ ਸੈਂਟਰ ਦੀਆਂ ਨਹੀਂ ਹੁੰਦੀਆਂ ਸਰ, ਇਹ ਆਟੋਨੋਮਸ ਬੋਡੀਜ਼ ਹੈਗੀਆਂ ਦੋ, ਇੱਕ N M D, National Minority Development Finance Corporation, ਤੇ ਇੱਕ ਐਨਬੀਸੀ ਹੈਗੀ ਹੈ।
ਜੀ। ਓਕੇ।
ਇਹ ਅਹ, ਮਤਲਬ ਉਹ ਸਾਨੂੰ ਫੰਡਿੰਗ ਕਰਦੀਆਂ ਨੇ, ਡਾਇਰੈਕਟ ਸੈਂਟਰ ਗਵਰਨਮੈਂਟ ਦੀ ਕੋਈ ਸਕੀਮ ਸਾਡੇ ਕੋਲ ਨਹੀਂ।
ਓਕੇ। ਓਕੇ।
ਬਾਕੀ ਸਟੇਟ ਗਵਰਨਮੈਂਟ ਦੇ ਅਹ, ਸਹਿਯੋਗ ਨਾਲ ਸਾਡੀਆਂ ਸਿੱਧਾ ਕਰਜ਼ਾ ਸਕੀਮ ਚੱਲ ਰਹੀਆਂ।
ਓਕੇ। ਅੱਛਾ, ਹੁਣ ਮਿਨੋਰਟੀਜ਼ ਨੂੰ ਆਪਾਂ ਕਿਸ ਤੱਕ ਅਹ, ਅੱਜ ਤੱਕ ਲੋਨ ਦਿੱਤੇ ਜਿਹੜੀਆਂ ਡਿਟੇਲ ਹੈਗੀ ਆ?
ਸਰ ਮੈਂ
ਜਿਹੜੇ ਐਲਡੀਐਮਓ ਤੁਹਾਡੇ ਅੰਡਰ ਹੁੰਦੇ ਆ ਸਾਰੇ?
ਨਹੀਂ, ਐਲਡੀਐਮ ਨਹੀਂ ਸਰ, ਸਾਡੇ ਸਾਡੇ ਫੀਲਡ ਆਫੀਸਰਸ ਨੇ ਸਰ ਸਾਡੇ। ਐਸੇ ਤੁਹਾਨੂੰ ਮੈਂ ਕਾਪੀ ਸਰਕੂਲਰ ਬਣਾ ਕੇ ਸਰ ਇਸ ਸਾਰਾ ਬਰੀਫ ਹੋਗਾ, ਮੈਂ ਤੁਹਾਨੂੰ ਦੱਸ ਦਿੰਦਾ।
ਇਹ ਬੈਂਕ ਫਿੰਕੋ ਆ, ਇਹ ਕੀ ਚੀਜ਼ ਹੈ?
ਜੀ ਸਰ। ਸਰ, ਇਹਦਾ ਪੂਰੇ ਹੀ ਫਾਰਮ ਹੈਗੇ Punjab Backward Classes Land Development Finance Corporation, ਜਿਹਨੂੰ ਸ਼ਾਰਟ ਫਾਰਮ 'ਚ ਬੈਕਫਿੰਕੋ ਕਹਿੰਦੇ ਆ।
ਹੂੰ ਓਕੇ
ਇਹ ਉੱਨੀ ਸੌ ਛਿਹੱਤਰ ਦੇ ਵਿੱਚ ਕਾਰਪੋਰੇਸ਼ਨ ਬਣਾਈ ਗਈ ਸੀ ਤੇ ਉਸ ਟਾਈਮ ਸਾਡੇ ਕੋਲ ਸ਼ੇਅਰ ਕੈਪੀਟਲ ਦੇ ਅਹ, ਨਾਲ ਵੀ ਅੱਗੇ ਕਰਜ਼ਾ ਦੇਣ ਵਾਸਤੇ ਸਾਡਾ ਪ੍ਰੋਵੀਜ਼ਨ ਸੀਗਾ।
ਓਕੇ
ਬਟ ਉੱਨੀ ਸੌ ਛਿਆਨਵੇਂ ਦੇ ਵਿੱਚ ਜਦੋਂ ਇਹ ਕਾਰਪੋਰੇਸ਼ਨ ਬਣੀ, ਆਪਣਾ ਨੈਸ਼ਨਲ ਮਾਈਨੋਰਟੀ ਕਾਰਪੋਰੇਸ਼ਨ, ਤੇ ਉਹਨਾਂ ਨੂੰ ਪੰਜਾਬ, ਇਹ ਐਕਚੁਅਲੀ ਜਿਹੜੀ ਨੈਸ਼ਨਲ ਮਾਈਨੋਰਟੀ ਕਾਰਪੋਰੇਸ਼ਨ ਹੈਗੀ, ਇਹ ਆਲ ਓਵਰ ਇੰਡੀਆ ਕਵਰ ਕਰਦੀ ਹੈ।
ਐਸ ਸੀ ਐਸ ਅਸੀਂ ਉਹਨਾਂ
ਅਸੀਂ ਉਹਨਾਂ ਦੇ ਸਟੇਟ ਚੈਨਲਾਈਜ਼ਿੰਗ ਏਜੰਸੀ ਹੈਗੇ ਹਾਂ। ਪੰਜਾਬ ਦੇ ਵਿੱਚੋਂ ਬੈਕਫਿੰਕੋ ਨੂੰ ਉਹਨਾਂ ਨੋਮੀਨੇਟ ਕੀਤਾ।
ਹੈਲੋ,
ਜੀ
ਬੈਕਫਿੰਕੋ ਜਿਹੜੀ ਹੈਗੀ ਹੈ, ਉਹਨਾਂ ਨੂੰ ਟਰਮ ਲੋਨ ਲੈਂਦੀ ਹੈਗੀ ਹੈ।
ਇਹਦੇ ਵਿੱਚ ਅਸੀਂ ਸਿੱਖ, ਕ੍ਰਿਸਚਨ, ਮੁਸਲਿਮ, ਬੋਧੀ ਭਾਈਚਾਰੇ, ਹਾਂਜੀ, ਇਹਨਾਂ ਨੂੰ ਦਿੰਦੇ,
ਮਿਨੋਰਟੀ ਜਿਹੜੇ ਸਰ ਆਉਂਦੇ ਨਾ, ਸਿੱਖ, ਈਸਾਈ, ਬੋਧੀ, ਪਾਰਸੀ, ਮੁਸਲਮਾਨ, ਕ੍ਰਿਸਚਨ, ਅਸੀਂ ਜੈਨੀ, ਸਾਰੇ ਅਸੀਂ ਇਹਦੇ ਕਵਰ ਕਰਦੇ ਹੈਗੇ
ਹਾਂਜੀ ਹਾਂਜੀ ਬੋਧੀ ਜੈਨੀ।
ਇਹਨਾਂ ਨੂੰ ਲੋਨ ਦਿੰਦੇ ਹਾਂ ਸਰ। ਪੰਜਾਬ ਸਟੇਟ ਵਿੱਚ ਜਿੰਨੇ ਵੀ ਆਉਂਦੇ ਆ।
ਪੰਜਾਬ ਸਟੇਟ ਵਿੱਚ।
ਹਾਂਜੀ,
ਸਾਨੂੰ ਉਹ ਤਿੰਨ ਪਰਸੈਂਟ ਤੇ ਸਾਨੂੰ ਟਰਮ ਲੋਨ ਦਿੰਦੇ ਨੇ।
ਜਿਹੜੀ ਇਕਾਹਠ ਪਰਸੈਂਟ ਸੋਲਾਂ ਪੁਆਇੰਟ ਤੁਸੀਂ ਲਿਖਿਆ ਵਾ, ਇਹ ਕੀ ਚੀਜ਼ ਹੈਗੀ?
ਜੀ ਜੀ ਸਰ, ਇਹ ਦੋ ਹਜ਼ਾਰ ਗਿਆਰਾਂ ਚ ਅਹ, ਹੋਈ ਸੀ, ਸੈਂਸਸ ਹੋਈ ਸੀ, ਦੋ ਹਜ਼ਾਰ ਗਿਆਰਾਂ ਦੀ ਫਿਗਰ ਹੈ ਸਰ ਇਹ। ਜਿਹੜੀ
ਦੋ ਹਜ਼ਾਰ ਗਿਆਰਾਂ ਦੀ ਫਿਗਰ
ਮਿਨੋਰਟੀ ਸਰ, ਹਾਂਜੀ,
ਮਿਨੋਰਟੀ ਦੀ ਪੋਪੂਲੇਸ਼ਨ ਜਿਹੜੀ ਹੈਗੀ ਹੈ ਪੰਜਾਬ ਵਿੱਚ ਇਕਾਹਠ ਪੁਆਇੰਟ ਛਿਆਹਠ ਪਰਸੈਂਟ ਹੈ, ਇਕਾਹਠ ਪੁਆਇੰਟ ਸੌਰੀ ਸੋਲਾਂ ਪਰਸੈਂਟ ਹੈ।
ਜੀ, ਸੋਲਾਂ ਪਰਸੈਂਟ।
ਮੇਬੀ ਇਸ ਤੋਂ ਵੱਧ ਹੋਏਗੀ। ਉਸ ਤੋਂ ਬਾਅਦ ਸੈਂਸਸ ਹੋਈ ਨਹੀਂ ਨਾ, ਜਨਗਣਨਾ ਹੋਈ ਨਹੀਂ ਤੇ ਕੋਈ ਏਦਾਂ ਦੀ ਫਿਗਰ ਅਵੇਲੇਬਲ ਨਹੀਂ ਸਰ, ਨਹੀਂ ਹੈਗੀ ਸਾਡੇ ਕੋਲ। ਤੇ ਇਹਦੇ ਵਿੱਚ ਸਰ ਮਤਲਬ ਸਾਡੀ ਬੈਸਟ ਜਿਹੜੀ ਚੱਲਦੀ ਹੈਗੀ ਪ੍ਰੈਕਟਿਸ ਐਜੂਕੇਸ਼ਨ ਲੋਨ ਹੈਗਾ ਮਿਨੋਰਟੀ ਕਾਰਪੋਰੇਸ਼ਨ ਵਿੱਚ,
ਮੈਨੂੰ ਐਜੂਕੇਸ਼ਨ ਲੋਨ ਵੀ ਹੈ, ਹਾਂਜੀ, ਹੋਰ ਵੀ ਹੈ।
ਅੱਛਾ ਜੀ।
ਤੇ ਹੋਰ ਵੀ ਸਾਡੇ ਜਿਹੜੇ ਅੱਗੇ ਪੇਜ ਤੇ ਮੈਂ ਸਾਰਾ।
ਨਹੀਂ, ਮੈਨੂੰ ਇਹ ਸੁਣਨ ਚ ਮਿਲਿਆ ਸੀ ਵੀ ਜਦੋਂ ਸਕਾਲਰਸ਼ਿਪ ਲਈ ਬੱਚੇ ਅਪਲਾਈ ਕਰਦੇ ਨੇ, ਉਹਨਾਂ ਦੇ ਵਿੱਚ ਜਿਹੜੇ ਕ੍ਰਿਸਚੀਅਨ ਬੱਚੇ ਨੇ ਜਾਂ ਮੁਸਲਿਮ ਬੱਚੇ ਨੇ, ਉਹਨਾਂ ਦਾ ਜਿਹੜਾ ਪੋਰਟਲ ਆ ਉਹ ਬੰਦ ਆ, ਉਹ ਹਾਲੇ ਤੱਕ ਖੁੱਲਦਾ ਨਹੀਂ ਪਿਆ।
ਜੀ ਹੂੰ ਸਰ, ਮੈਂ ਥੋੜੀ ਮੈਂ ਪਰਮਿਸ਼ਨ ਕਰਾਂਗਾ ਸਰ।
ਦੋ ਹਜ਼ਾਰ ਤੇਈ ਤੋਂ ਕਹਿੰਦੇ ਬੰਦ ਆ
ਇਹਦੇ ਵਿੱਚ ਨਾ ਜਿਹੜਾ ਇਹ ਸਕਾਲਰਸ਼ਿਪ ਵਾਲਾ ਇਹ ਇਸ਼ੂ ਹੈਗਾ, ਇਹ ਦੇਖਦਾ ਡਾਇਰੈਕਟੋਰੇਟ ਵੈਲਫੇਅਰ, ਉਹ ਮਹਿਕਮਾ ਵੱਖਰਾ ਸਰ ਸਾਡਾ, ਮਤਲਬ ਸਾਡਾ ਹਾਇਰ ਹੈਗਾ।
ਜੀ।
ਉਹ ਸਕੀਮਸ ਉਹਨਾਂ ਕੋਲ ਚੱਲਦੀਆਂ, ਸਕਾਲਰਸ਼ਿਪ ਦੀਆਂ ਉਹਨਾਂ ਕੋਲ ਚੱਲਦੀਆਂ ਤੇ ਮਤਲਬ ਹੋਰ ਵੀ ਜਿਹੜੀਆਂ ਸਕੀਮਸ ਉਹਨਾਂ ਦੀਆਂ ਅੰਡਰ ਆਉਂਦੀਆਂ।
ਹੂੰ
ਸਾਡੇ ਕੋਲ ਸਰ ਸਿਰਫ ਅਸੀਂ ਸਰ ਨਹੀਂ, ਅਸੀਂ ਸਿਰਫ ਲੋਨ ਦੇਖਦੇ
ਸਕਾਲਰਸ਼ਿਪ ਦਾ ਅਸੀਂ ਨਹੀਂ ਕਰਦੇ।
ਨੋਟ ਕਰੋ ਜੀ। ਫੋਨ ਦੇਖਦੇ ਹੋ?
ਸਰ। ਉੱਥੇ I think,
ਸਮਾਜਿਕ,
ਥੋੜੀ ਸੁੱਖ
ਹਾਂ, ਨਹੀਂ ਨਹੀਂ, ਸਮਾਜਿਕ ਸੁਰੱਖਿਆ ਨਹੀਂ ਸਰ, ਇਹ ਹੈ ਇਹ ਹੈਗਾ ਡਾਇਰੈਕਟੋਰੇਟ ਡਾਇਰੈਕਟੋਰੇਟ ਸਮਾਜਿਕ ਨਿਆਂ ਅਧਿਕਾਰਤਾ ਅਤੇ ਘੱਟ ਗਿਣਤੀ ਵਿਭਾਗ,
ਹਾਂਜੀ, ਉਹ ਨਹੀਂ, ਆਫਿਸ
ਠੀਕ ਹੈ।
ਐਸਸੀਐਫ ਐਸਸੀਓ ਹੈਗਾ ਛੇ ਸੱਤ, ਫੇਸ ਇੱਕ, ਮੋਹਾਲੀ।
ਇਹਨਾਂ ਨੂੰ ਨੋਟਿਸ ਕਰੋ ਜੀ, ਇਹਨਾਂ ਕੋਲ ਆਓ ਇੱਥੇ ਮੈਨੂੰ ਉਹਦਾ ਦੱਸੋ।
ਹਾਂ, ਜਿਹੜੀਆਂ ਸਕਾਲਰਸ਼ਿਪ ਦੀਆਂ ਹੋ ਗਈਆਂ, ਪੋਸਟ ਮੈਟ੍ਰਿਕ ਸਕਾਲਰਸ਼ਿਪ ਹੋ ਗਈ, ਇੰਟਰਕਾਸਟ ਮੈਰਿਜ ਹੋ ਗਈਆਂ, ਕੱਚੇ ਮਕਾਨਾਂ ਦੀਆਂ ਹੋ ਗਈਆਂ, ਉਹ ਜੋ ਵੀ ਵੈਲਫੇਅਰ ਦੀਆਂ ਸਕੀਮਸ ਡਾਇਰੈਕਟ ਸੈਂਟਰ ਗਵਰਨਮੈਂਟ ਦੇ ਸਪਾਂਸਰ ਸਕੀਮ ਹੈ, ਸਾਰਾ ਉਹ ਡਿਪਾਰਟਮੈਂਟ ਦੇਖਦਾ।
ਓਕੇ, ਤੁਸੀਂ ਨੋਟ ਕਰੋ ਜੀ ਇਹਨਾਂ ਨੂੰ, ਤੁਸੀਂ ਸੋਮਵਾਰ ਬੁਲਾਓ ਇਹਨਾਂ ਨੂੰ।
ਤੁਹਾਨੂੰ ਨਹੀਂ ਪਤਾ Vice president ਆਪਣੇ ਕੋਲ ਕਿਹੜੀ ਕਿਹੜੀ ਸਕੀਮ ਕਿਥੋਂ ਹੈਗੀ?
okay.
ਸਰ, ਆਪਣੇ ਕੋਲ ਲੋਨ ਦੀਆਂ ਸਕੀਮਸ ਹੈਗੀਆਂ ਸਾਰੀਆਂ। ਲੋਨ ਨਹੀਂ ਸਰ, ਬੈਂਕ ਨਹੀਂ ਸਾਡੇ ਕੋਲ ਡਾਇਰੈਕਟ ਲੋਨਿੰਗ ਸੀ।
ਬੈਂਕ ਟਾਈ ਅਪ ਹੈਗਾ ਤੁਹਾਡੇ ਕੋਲ ਕੋਈ? ਸਤਾਨਵੇਂ ਚ ਬੰਦ ਹੋ ਗਿਆ ਸੀ ਤੇ ਆਪਾਂ ਉਹਨੂੰ ਚੱਲ ਨਹੀਂ ਸਕ ਚਲਾ ਨਹੀਂ ਸਕਦੇ ਆਪਾਂ?
ਹਾਂਜੀ, ਨਹੀਂ ਸਰ, ਚਲਾਇਆ ਨਹੀਂ, ਨਹੀਂ ਚਲਾਇਆ। ਸਬਸਿਡੀ ਨਹੀਂ ਗਵਰਨਮੈਂਟ ਦਿੰਦੀ ਨਾ, ਉਹ ਸਬਸਿਡੀ ਬੈਂਕ ਵਾਲਿਆਂ ਨੇ ਦੇਣੀ ਹੁੰਦੀ ਹੈ ਨਾ, ਜਦੋਂ ਆਪਾਂ ਕੇਸ ਕੋਈ ਸਪਾਂਸਰ ਕਰਦੇ ਹਾਂ ਬੈਂਕ ਦੇ ਵਿੱਚ, ਉਹ ਸਬਸਿਡੀ ਸਾਨੂੰ ਆਉਣੀ ਬੰਦ ਹੋ ਗਈ ਤੇ ਉਹ।
ਹਾਂ।
ਨਹੀਂ, ਹੁਣ ਆਪਾਂ ਜਿਹੜੇ ਲੋਨ ਜਿਹੜੇ ਦੇ ਰਹੇ ਆ, ਕਿਹੜੇ ਕਿਹੜੇ ਲੋਨ ਆਪਾਂ ਮਾਈਨੋਰਿਟੀਜ਼ ਨੂੰ ਦੇ ਰਹੇ ਆ?
ਜੀ ਸਰ। ਸਰ, ਮੈਂ ਨੈਕਸਟ ਵੀਕ ਸਰ ਸਾਰੀ ਡਿਟੇਲ ਹੈ ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਫਿਰ ਵੀ ਕੀ ਕੀ ਸਕੀਮ ਹੈ ਸਰ।
ਬੇਟਾ ਤੁਸੀਂ
ਸਰ, ਇਹ ਸਾਰੀਆਂ ਸਕੀਮਸ ਨੇ ਦੱਸ ਰਹੇ ਸਰ, ਜਿੱਦਾਂ ਫਿਰ ਡੇਅਰੀ ਫਾਰਮਿੰਗ ਹੋ ਗਿਆ, ਪੋਲਟਰੀ ਫਾਰਮ ਹੋ ਗਿਆ।
ਡੇਅਰੀ ਫਾਰਮ ਹੋ ਗਿਆ, ਤਿੰਨ ਤੋਂ ਪੰਜ ਪਸ਼ੂ ਤੁਸੀਂ ਦਿੰਦੇ ਹੋ, ਠੀਕ ਹੈ।
ਹਾਂਜੀ ਸਰ।
ਲੱਖ, ਹਾਂਜੀ।
ਤੇ ਜੀ ਮੈਕਸਿਮਮ ਅਸੀਂ ਪੰਜ ਲੱਖ।
ਪੋਲਟਰੀ ਫਾਰਮ ਖੋਲ੍ਹਣ ਲਈ ਤੁਸੀਂ ਪੰਜ ਲੱਖ ਰੁਪਏ ਤੱਕ ਦਾ ਲੋਨ ਦਿੰਦੇ ਹੋ।
ਹਾਂਜੀ, ਮੈਕਸਿਮਮ ਲਿਮਟ ਸਾਡੇ ਕੋਲ ਇਹ ਹੈਗੀ ਸਾਡੀ
ਹਾਂਜੀ।
ਸਬਜ਼ੀਆਂ ਅਹ, ਉਗਾਉਣ ਦੇ ਲਈ ਤੁਸੀਂ ਜਿਹੜਾ ਪੰਜ ਲੱਖ ਦਾ ਲੋਨ ਦਿੰਦੇ ਹੋ।
ਪੰਜ ਤੋਂ ਉਗਾਉਣ ਵਾਸਤੇ। ਜੀ ਸਰ। ਇਹ ਡਿਫਰੈਂਟ ਡਿਫਰੈਂਟ ਸਾਡੇ ਕੋਲ ਤਿੰਨ ਸਕੀਮਸ ਹੈਗੇ ਸਾਡੇ ਕੋਲ ਸਰ।
ਹਾਂਜੀ, ਵੱਖਰੇ ਵੱਖਰੇ ਆਟਾ ਚੱਕੀ ਖੋਲ੍ਹਣ ਦੇ ਲਈ ਤੁਸੀਂ ਦਿੰਦੇ ਹੋ, ਆਟੋ ਰਿਕਸ਼ਾ ਖੋਲ੍ਹਣ ਲਈ ਦਿੰਦੇ ਹੋ।
ਜੀ ਸਰ। ਜੀ ਸਰ।
ਇਹ ਤੁਸੀਂ ਹੁਣ ਇਹ ਦੇ ਰਹੇ ਹੋ ਆਪਣਾ ਮਿਨੋਰਟੀਜ਼ ਨੂੰ?
ਹਾਂਜੀ, ਦੇ ਰਹੇ ਸਾਡੀ। ਹਾਂ, ਚੱਲ ਰਹੀ ਸਰ ਸਰ ਰਾਈਟ ਰਾਈਟ ਹੈਗੀ ਸਰ, ਹੈਗੀ ਡਿਟੇਲ ਸਰ।
ਇਹਦੀ ਮੈਨੂੰ ਕੋਈ ਡਿਟੇਲ ਤੁਸੀਂ ਪ੍ਰੋਵਾਈਡ ਕਰਾ ਸਕਦੇ ਹੋ ਵੀ ਕਿਹੜੇ ਕਿਹੜੇ ਲੋਕਾਂ ਨੂੰ ਤੁਸੀਂ ਹੁਣ ਤੱਕ ਲੋਨ ਦਿੱਤਾ ਹੈ?
ਇਹਦੇ ਮੈਂ ਤੁਹਾਨੂੰ ਦੱਸਦਾ, ਇੱਥੇ ਦੇਖੋ ਸਰ ਡਿਟੇਲ ਸਰ। ਸਰ, ਹੁਣ ਤੱਕ ਅਸੀਂ ਇੰਨੇ ਬੰਦਿਆਂ ਨੂੰ, ਸਰ ਦੇਖੋ ਜੀ, ਇਹਦੇ ਚ ਹੈਗਾ ਅਸੀਂ, ਹਾਂਜੀ, ਉੱਪਰ ਹੈਗਾ ਚੌਵੀ ਪੱਚੀ ਸਾਲ, ਫਿਰ ਪੱਚੀ ਛੱਬੀ ਤੇ ਹੁਣ ਛੱਬੀ ਸਤਾਈ।
ਜਿਹੜੇ ਲਾਭਪਾਤਰੀ ਇਹਦੇ ਹੈਗੇ ਨੇ, ਇਹਨਾਂ ਨੂੰ ਜਿਹੜਾ ਤੁਸੀਂ ਲੋਨ ਦਿੱਤਾ, ਅਹ, ਇਹ ਰੈਗੂਲਰ ਚੱਲ ਰਿਹਾ ਲੋਨ ਇਹਨਾਂ ਦਾ?
ਜੀ ਸਰ। ਜੀ ਸਰ। ਹਾਂਜੀ, ਰੈਗੂਲਰ ਵਧੀਆ, ਬਹੁਤ ਫਸਟ ਕਲਾਸ ਹੈ। ਰਿਕਵਰੀ ਸਾਡੀ ਇਹਦੇ ਚ ਮਤਲਬ ਕਹਿ ਲਓ ਕਿ ਹੰਡਰਡ ਪਰਸੈਂਟ ਸਾਡੀ।
ਕਿੰਨੀ ਰਕਮ ਤੁਸੀਂ ਲੋਨ ਦਿੱਤੀ ਹੈ ਜਿਹੜੀ ਇਹਨਾਂ ਨੂੰ ਅਹ, ਦੋ ਹਜ਼ਾਰ ਪੱਚੀ ਚ ਚੌਵੀ ਚ?
ਸਰ ਅਸੀਂ, ਹਾਂ, ਚੌਵੀ ਪੱਚੀ ਅਸੀਂ ਸਰ ਨੇ ਦੇਤੀ ਇਹਨਾਂ ਨੂੰ ਬਾਰਾਂ ਸੌ ਵੀਹ ਲਾਭਪਾਤਰੀਆਂ ਨੂੰ ਇੱਕੀ ਪੁਆਇੰਟ ਗਿਆਰਾਂ ਲੱਖ ਰੁਪਏ।
ਟੀਚਰ ਸੀਗੇ ਤੇ ਚਾਰ ਕਰੋੜ ਰੁਪਏ।
ਹਾਂ, ਇਹ ਚਾਰ ਕਰੋੜ ਰੁਪਏ ਬਣਦਾ ਸਰ ਇਸ ਪਾਸੇ।
ਹਾਂਜੀ, ਚਾਰ ਕਰੋੜ।
ਅਸੀਂ ਇੱਕ ਸੌ ਬਿਆਲੀ ਬੰਦਿਆਂ ਨੂੰ ਚਾਰ ਕਰੋੜ ਬਣਦਾ ਜੀ ਚੌਵੀ ਪੱਚੀ ਚ।
ਹੂੰ ਇਹਦੇ ਵਿੱਚ ਕ੍ਰਿਸਚੀਅਨਸ ਵੀ ਨੇ, ਮੁਸਲਮਾਨ ਵੀ ਨੇ, ਜੈਨੀ, ਬੁੱਧੀ, ਸਾਰੇ।
ਤੇ ਸਾਰੇ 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 ਕਵਰ ਹੋ ਗਏ,
ਕੋਈ ਵੀ ਆ ਜਾਏ।
ਹੂੰ
ਸਾਰੀਆਂ ਮਤਲਬ ਕਾਸਟਾਂ ਕਵਰ ਹੋਈਆਂ, ਜਿੰਨੀਆਂ ਵੀ ਕਾਸਟਾਂ ਮਾਈਨੋਰਟੀ ਚਾਹੀਦੀਆਂ ਸਾਰੀਆਂ।
ਹੁਣ ਪੱਚੀ ਛੱਬੀ ਤੱਕ ਤੁਸੀਂ ਜਿਹੜੇ ਲਾਭਪਾਤਰੀ ਜਿਹੜੇ ਹੈਗੇ ਨੇ, ਤੁਹਾਡੇ ਹਿਸਾਬ ਨਾਲ ਤੁਸੀਂ ਲਿਖਿਆ ਅਹ, ਇੱਕ ਹਜ਼ਾਰ ਸੰਤਾਲੀ ਕੁਛ ਲਿਖਿਆ ਤੁਸੀਂ, ਇਹਨਾਂ ਨੂੰ ਤੁਸੀਂ ਦੇਤਾ ਲੋਨ?
ਹਾਂਜੀ ਸਰ। ਛੇ ਸੌ ਤੇ ਨਹੀਂ ਸਰ, ਥੱਲੇ। ਹਾਂਜੀ ਹਾਂਜੀ। ਨਹੀਂ ਨਹੀਂ ਸਰ, ਟਾਰਗੇਟ ਸੀਗਾ ਸਾਡਾ, ਅਸੀਂ ਦੋ ਸੌ ਅਠੱਤੀ ਨੂੰ ਦਿੱਤਾ ਜੀ।
ਅੱਛਾ,
ਅਗਲੇ ਪਾਸੇ ਇੱਧਰ।
ਸਰ, ਸੱਤ ਕਰੋੜ ਰੁਪਏ ਦੇ।
ਇਹ ਤੁਹਾਡਾ ਜਿਹੜਾ ਟਾਰਗੇਟ ਹੈ ਇੱਕ ਹਜ਼ਾਰ ਸੰਤਾਲੀ ਬੰਦਿਆਂ ਦਾ ਵਾ, ਤੁਸੀਂ ਦੋ ਸੌ ਤੇ ਅਹ, ਦੋ ਸੌ ਅਠੱਤੀ ਬੰਦਿਆਂ ਨੂੰ ਤੁਸੀਂ ਦਿੱਤਾ ਹਾਲੇ ਤੱਕ, ਸੱਤ ਕਰੋੜ ਦੇ ਚੁੱਕੇ ਹੋ।
ਹਾਂ ਹਾਂ, ਅਠੱਤੀ, ਦੋ ਸੌ ਅਠੱਤੀ ਬੰਦੇ ਦਿੱਤਾ। ਹਾਂ, ਸੱਤ ਕਰੋੜ ਅਸੀਂ ਦੇ ਚੁੱਕੇ ਹਾਂ ਜੀ ਇਕੱਤੀ ਬਾਰਾਂ ਦੋ ਹਜ਼ਾਰ ਪੱਚੀ ਤੱਕ।
ਓਕੇ
ਇਹ ਸਾਡਾ ਟੀਚਾ ਜਿਹੜਾ ਹੈਗਾ ਇਕੱਤੀ ਮਾਰਚ ਤੱਕ ਦਾ ਹੈਗਾ ਤੇ ਐਕਸਪੈਕਟਡ ਹੈ ਕਿ ਸਾਨੂੰ ਅਸੀਂ ਅੱਜ ਅੱਗੇ ਸਾਡੀ ਐਕਸਪੈਕਟੇਸ਼ਨ ਛੱਬੀ ਸਤਾਈ ਤੱਕ ਸਾਡੀ ਮਤਲਬ ਹੈਗੀ ਹੈ, ਅਸੀਂ ਵੀ ਅਸੀਂ ਕਹਿ ਲਓ ਕਿ ਵੀ ਦਸ ਕਰੋੜ ਤੱਕ ਅਸੀਂ ਮਤਲਬ
ਓਕੇ ਲੋਨ ਜਿਹੜਾ ਤੁਸੀਂ ਦਿੰਦੇ ਹੋ,
ਇਕੱਤੀ ਮਾਰਚ ਤੱਕ ਅਸੀਂ ਕਰ ਦਾਂਗੇ।
ਇਕੱਤੀ ਮਾਰਚ ਦੇ ਕੰਮ ਦੇ ਦਾਂਗੇ।
ਚਲੋ ਬਹੁਤ ਵਧੀਆ ਤੁਹਾਡੀਆਂ ਸਕੀਮਾਂ ਵਾ। ਔਰ ਕੁਝ ਲੋਕ ਜਿਹੜੇ ਮੇਰੇ ਕੋਲ ਜਿਹੜੇ ਅਹ, ਸਾਡੇ ਮਿਨੋਰਟੀਜ਼ ਨਾਲ ਸੰਬੰਧਿਤ ਜਿਹੜੇ ਲੋਕ ਹੁੰਦੇ ਨੇ, ਜਿਹੜੇ ਜਿਨ੍ਹਾਂ ਪਸ਼ੂ ਦਾ ਪਸ਼ੂਆਂ ਦਾ ਲੋਨ ਆਪਾਂ ਲਿਖਿਆ ਵਾ, ਜਾਂ ਅਸੀਂ ਅਹ, ਸਬਜ਼ੀਆਂ ਬੀਜਣ ਲਈ ਆਪਾਂ ਉਹਨਾਂ ਦੀ ਮਦਦ ਸਹਾਇਤਾ ਕਰਦੇ ਆ, ਜਾਂ ਕਿਸੇ ਨੇ ਕੋਈ ਕਰਿਆਨੇ ਦੀ ਦੁਕਾਨ ਖੋਲ੍ਹਣੀ ਆ, ਜਾਂ ਕੋਈ ਆਟੋ ਰਿਕਸ਼ਾ ਅਹ, ਨੇ ਲੈਣਾ ਵਾ, ਉਹਦੇ ਲਈ ਤੁਹਾਨੂੰ ਅਸੀਂ ਕੇਸ ਕੁਝ ਦੇਵਾਂਗੇ।
ਹਾਂਜੀ, ਰਾਈਟ ਜੀ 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 ਰਾਈਟ ਸਰ, right sir, right sir, ਕੋਈ
ਤੋਂ ਜਿਹੜੇ ਸਾਡੇ ਮ- ਅਹ, ਹੈਗੇ ਮਿਨੋਰਟੀਜ਼ ਦੇ ਨਾਲ ਸੰਬੰਧਿਤ ਲੋਕ ਆ, ਉਹਨਾਂ ਨੂੰ ਪਲੀਜ਼ ਤੁਸੀਂ ਵੱਧ ਤੋਂ ਵੱਧ ਲੋਨ ਦੇਵੋ, ਕਿਉਂਕਿ ਦੇਖੋ ਅਸੀਂ ਕਿਸੇ ਨੂੰ ਰਾਸ਼ਨ ਅਗਰ ਦੇਵਾਂਗੇ, ਇੱਕ ਦਿਨ ਲਈ ਦੇ
ਹਾਂਜੀ ਹਾਂਜੀ।
ਬਿਲਕੁਲ ਠੀਕ, ਰਾਈਟ ਸਰ, ਬਿਲਕੁਲ ਬਿਲਕੁਲ ਠੀਕ ਹੈ ਜੀ ਜੀ ਜੀ
ਸਕਦੇ ਆ, ਦੋ ਦਿਨ ਲਈ ਦੇ ਸਕਦੇ ਆ, ਇੱਕ ਮਹੀਨਾ ਦੋ ਮਹੀਨੇ ਦੇ ਸਕਦੇ ਆ। ਅਗਰ ਅਸੀਂ ਉਸ ਸਮਾਜ ਨੂੰ, ਉਹ ਬੱਚਿਆਂ ਨੂੰ, ਉਹਨਾਂ ਦਿਆਂ ਨੂੰ, ਉਹਨਾਂ ਨੂੰ ਕੋਈ ਅਸੀਂ ਪੜ੍ਹਾਈ ਦੇ ਲਈ ਉਹਨਾਂ ਲਈ ਕੁਝ ਕਰ ਦਿਆਂਗੇ, ਜਾਂ ਰੁਜ਼ਗਾਰ ਦਾ ਕੋਈ ਸਾਧਨ ਇੱਦਾਂ ਦਾ ਉਹਨਾਂ ਨੂੰ ਦੇ ਦਿਆਂਗੇ ਜਿਹਦੇ ਨਾਲ ਉਹ ਆਪਣਾ ਔਰ ਆਪਣੇ ਪਰਿਵਾਰ ਦਾ ਜਿਹੜਾ ਪੇਟ ਪਾਲ ਸਕਦਾ,
ਰਾਈਟ ਸਰ। ਨਹੀਂ ਨਹੀਂ ਹੂੰ
ਕਰ ਸਕਦੇ।
ਉਹਦੇ ਨਾਲ ਸਾਡਾ ਸਮਾਜ ਤਰੱਕੀ ਕਰ ਸਕਦਾ। ਸਾਡਾ ਅਹ, ਸਾਡੀ ਮਿਨੋਰਟੀਜ਼ ਦੇ ਸੰਬੰਧਿਤ ਜਿਹੜੇ ਸਾਡੇ ਭੈਣ ਭਰਾ ਨੇ, ਜਿਹੜੇ ਬੈਕਵਰਡ ਕਲਾਸ ਨੇ, ਉਹ ਤਰੱਕੀ ਕਰ ਸਕਦੇ ਨੇ।
ਜੀ ਜੀ ਹੂੰ ਜੀ ਜੀ
ਇਹਨਾਂ ਲਈ ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਵੱਧ ਤੋਂ ਵੱਧ ਜਿਹੜੇ ਲੋਨ ਆ
ਹਾਂਜੀ ਸਰ।
ਹਾਂ
ਸਮਾਜ ਨੂੰ ਦਿੱਤੇ ਜਾਣ ਔਰ ਆਪਣੇ ਕਾਰੋਬਾਰ ਕਰਨ, ਆਪਣੇ ਪਰਿਵਾਰ ਦਾ ਔਰ ਆਪਣਾ ਪੇਟ ਪਾਲ ਸਕਣ।
ਸਰ,
ਔਰ
ਜੀ ਸਰ, ਜੀ
ਸਾਡੇ ਡਿਸਟ੍ਰਿਕਟ ਲੈਵਲ ਤੇ ਆਫਿਸਿਸ ਨੇ ਵੀਹ ਜ਼ਿਲ੍ਹਿਆਂ 'ਚ, ਕੀ ਕਹਿੰਦੇ ਬਾਈ 'ਚ।
ਉਹਨਾਂ ਦੇ ਨਾ ਕਿ ਤੁਹਾਡੇ ਜਿਹੜੇ ਵੀਹ ਜ਼ਿਲ੍ਹੇ, ਅਹ ਆਪਣੇ ਤੇਈ ਜ਼ਿਲ੍ਹੇ ਆ, ਤੇਈ ਜ਼ਿਲ੍ਹਿਆਂ ਦੇ ਤੁਹਾਡੇ ਜਿਹੜੇ ਆਫੀਸਰ ਸਾਹਿਬਾਨ ਹੈਗੇ ਨੇ, ਇੱਕ ਤੇ ਮੈਨੂੰ ਉਹਨਾਂ ਦੀ ਲਿਸਟ ਪ੍ਰੋਵਾਈਡ ਕਰਾ ਦਿਓ ਜੀ।
ਹਾਂਜੀ, ਤੇਈ, ਹਾਂਜੀ। ਹਾਂਜੀ।
ਤੇ ਮੈਨੂੰ ਪੰਪਲੇਟ ਹੈਗਾ
ਹਾਂ, ਉਹਨਾਂ ਦੀ ਇੱਕ ਮੈਨੂੰ ਲਿਸਟ ਦੇ ਦਿਓ। ਜਿਹੜੇ ਸਾਡੇ ਲੋਕ ਜਿਹੜੇ ਨਾ, ਗੱਲ ਪਤਾ ਕੀ ਹੈ ਸਰ, ਸਾਡੇ ਲੋਕ ਜਿਹੜੇ ਨੇ ਥੋੜੇ ਵਿਚਾਰੇ ਘੱਟ ਪੜ੍ਹੇ ਹੁੰਦੇ ਨੇ ਤੇ ਸ- ਇਹ ਸੈਂਟਰ ਸਰਕਾਰ ਦੀਆਂ, ਮੰਨ ਲਓ ਜਾਂ ਪੰਜਾਬ ਸਰਕਾਰ ਜਿਹੜੀ ਆ ਇਹ ਸਕੀਮਾਂ ਦੇ ਰਹੀ ਆ ਸਾਡੇ ਮਿਨੋਰਟੀਜ਼ ਨਾਲ ਸੰਬੰਧਿਤ ਭੈਣ ਭਰਾਵਾਂ ਨੂੰ, ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ।
ਮੈਂ ਲੈ ਲਵਾਂ। ਜੀ ਜੀ ਜੀ
ਇਹਦੇ ਲਈ ਅਸੀਂ ਅਸੀਂ ਮੈਂ ਤੁਹਾਨੂੰ ਇਹ ਵੀ ਬੇਨਤੀ ਕਰੂੰਗਾ ਵੀ ਆਪਾਂ ਜ਼ਿਲ੍ਹਿਆਂ ਦੇ ਵਿੱਚ ਕੈਂਪ ਇੱਕ ਲਗਾਈਏ।
ਹਾਂਜੀ ਸਰ, ਕੈਂਪ ਆ ਸਰ ਸਾਰੀ ਅਸੀਂ ਕੈਂਪ ਜਿਹੜਾ ਲਾਇਆ ਸਰ ਇਹਦੇ ਵਿੱਚ ਸਰ।
ਕੈਂਪ ਦੇ ਨਾਲ ਨਹੀਂ, ਜਿਹੜੇ ਤੁਸੀਂ ਜਿਹੜੇ ਕੈਂਪ ਲਾਏ ਆ ਨਾ, ਇਹ ਬਹੁਤ ਘੱਟ ਲੋਕਾਂ ਨੂੰ ਪਤਾ ਵਾ।
ਹਾਂਜੀ ਸਰ, ਜੀ ਸਰ, ਸਾਰੇ ਅਸੀਂ ਸਾਰੇ ਕੈਂਪ।
ਇੱਥੇ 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 ਜਿੱਥੇ ਜਿੱਥੇ ਕੈਂਪ ਲੱਗੇ ਆ ਨਾ, ਜਿਹੜੇ ਤੁਸੀਂ ਮੈਨੂੰ ਲਿਸਟ ਦੇ ਰਹੇ ਹੋ, ਅੱਜ ਤੱਕ ਮੈਂ ਨਹੀਂ ਸੁਣਿਆ।
ਹਾਂਜੀ ਜੀ ਸਰ, ਜੀ ਜੀ ਜੀ।
ਮੈਂ ਐਜ਼ ਏ ਚੇਅਰਮੈਨ ਜਿਹੜਾ ਵਾ, ਮੈਂ ਇਹ ਕੈਂਪਾਂ ਦੇ ਬਾਰੇ ਨਹੀਂ ਸੁਣਿਆ, ਮਗਰ ਮੈਂ ਹੁਣ ਤੁਹਾਨੂੰ ਐਡਵਾਈਜ਼ ਕਰੂੰਗਾ ਵੀ ਇਹ ਅਸੀਂ ਜ਼ਿਲ੍ਹਿਆਂ ਦੇ ਵਿੱਚ, ਜਿੱਦਾਂ ਗੁਰਦਾਸਪੁਰ ਜ਼ਿਲ੍ਹਾ ਵਾ ਸਾਡਾ, ਅੰਮ੍ਰਿਤਸਰ ਆ, ਤਰਨਤਾਰਨ ਆ, jalandhar ਆ, ਜਿਸ ਤੇ ਚਾਰ ਬਲੋਕ ਨੇ ਸਾਡੇ ਮਿਨੋਰਟੀਜ਼ ਦੇ, ਖਾਸ ਕਰਕੇ ਜਿੱਦਾਂ ਧਾਰੀਵਾਲ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਗੁਰਦਾਸਪੁਰ ਹੋ ਗਿਆ, ਇਹਨਾਂ ਦੇ ਵਿੱਚ ਅਸੀਂ ਅਸੀਂ ਜਿਹੜਾ ਵਾ ਨਾ, ਹਾਂ, ਉੱਥੇ ਕੈਂਪ ਅਸੀਂ ਲਗਵਾਉਣਾ ਚਾਹੁੰਦੇ ਹਾਂ।
ਨਹੀਂ ਸਰ, ਅੱਗੇ ਤੋਂ ਮੇਰੇ ਅੱਗੇ ਤੋਂ ਸਰ। ਰਾਈਟ ਸਰ। ਨਹੀਂ ਨਹੀਂ, ਬਿਲਕੁਲ ਬਿਲਕੁਲ। ਹੂੰ ਸਰ, ਨੋਟ ਕਰ ਲਓ, ਅੱਗੇ ਤੋਂ ਕੈਂਪ ਲੱਗੇਗਾ ਨਾ ਸਰ ਤੋਂ।
ਨੋਟ ਕਰ ਲਓ ਤੁਸੀਂ ਵੀ ਜਿਹੜੇ ਚਾਰ ਬਲੋਕ ਹੈ ਨਾ, ਇਹਦੇ ਵਿੱਚ ਅਸੀਂ ਕੈਂਪ ਲਗਵਾਉਣਾ ਚਾਹੁੰਦੇ ਆ ਆਪਣੇ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਉੱਥੇ ਸਾਡੇ ਲੋਕਾਂ ਨੂੰ ਜਿਹੜਾ ਕੈਂਪ ਲੱਗਣ, ਉਹ ਲੋਕ ਜਿਹੜੀਆਂ ਸਕੀਮਾਂ ਵਾ ਉਸ ਬਾਰੇ ਜਾਣੂ ਹੋ ਜਾਣ ਔਰ ਉਹ ਸਕੀਮਾਂ ਦਾ ਜਿਹੜਾ ਆ ਲਾਭਪਾਤਰੀ ਬਣ ਸਕਣ।
ਹਾਂ, ਰਾਈਟ ਸਰ।
ਉਸ ਲਈ ਇੱਕ ਤੇ ਤੁਸੀਂ ਨੋਟ ਕਰ ਲਓ ਔਰ ਦੂਸਰਾ ਮੈਨੂੰ ਇੱਕ ਤੁਸੀਂ ਤੇਈ ਜ਼ਿਲ੍ਹਿਆਂ ਦੀ ਲਿਸਟ ਪ੍ਰੋਵਾਈਡ ਕਰਾ ਦਿਓ, ਜਿਹਦੇ ਨਾਲ ਸਾਡੇ ਲੋਕਾਂ ਨੂੰ ਅਸੀਂ ਵੀ ਜਦੋਂ ਅ, ਸਾਡੀਆਂ ਜਿਹੜੀਆਂ ਚਰਚਿਸ ਹੈਗੀਆਂ ਵਾ ਜਾਂ ਸਾਡੇ ਮਦਰਸੇ ਹੈਗੇ ਨੇ, ਉਹਨਾਂ ਵਿੱਚ ਜਾ ਕੇ ਅਸੀਂ ਅ, ਪ੍ਰਚਾਰ ਕਰੀਏ ਸਕੀਮਾਂ ਦਾ ਵੀ ਤੁਸੀਂ ਇੱਥੇ ਤੁਹਾਡੇ ਕੰਮ ਜਿਹਨੂੰ ਜਿਹਨੂੰ ਚਾਹੀਦੇ ਸਾਨੂੰ ਲੈਟਰ ਦੇਣ ਤੇ ਅਸੀਂ ਤੁਹਾਨੂੰ ਅ, ਬੇਨਤੀ ਕਰਕੇ ਤੇ ਉੱਥੇ ਕੈਂਪ ਲਵਾ ਦਈਏ ਤੇ ਜਿਹਦੇ ਨਾਲ ਸਮਾਜ ਦੇ ਵਿੱਚ ਚੰਗਾ ਇੱਕ ਮੈਸੇਜ ਆਵੇ ਤੇ ਲੋਕ ਜਿਹੜੇ ਆ ਇਹਦੇ ਲਾਭਪਾਤਰੀ ਬਣ ਸਕਣ ਵੱਧ ਤੋਂ ਵੱਧ।
ਜੀ ਜੀ ਜੀ। ਹੂੰ ਬਿਲਕੁਲ ਠੀਕ ਹੈ। ਹੂੰ ਰਾਈਟ ਸਰ, ਬਿਲਕੁਲ ਠੀਕ, ਰਾਈਟ ਸਰ।
ਇਹ ਜ਼ਰੂਰ ਅਸੀਂ ਸਮਾਜ ਦੇ ਲਈ ਮੈਂ ਕੰਮ ਕਰਨਾ ਚਾਹੁੰਦਾ ਜੀ।
ਨਹੀਂ ਨਹੀਂ, ਕੋਈ ਨਹੀਂ, ਸ਼ੋਰ ਸਰ, ਸ਼ੋਰ, ਮੈਂ ਨੋਟ ਕਰ ਰਿਹਾ।
ਤੁਹਾਨੂੰ ਮੈਂ ਸਮਝਦਾ ਵਾਂ, ਮੈਨੂੰ ਪਤਾ ਵੀ ਤੁਸੀਂ ਅੱਜ ਪਹਿਲੀ ਵਾਰੀ ਇਸ ਆਫਿਸ 'ਚ ਆਏ ਹੋ, ਮੇਰੇ ਤੋਂ ਪਹਿਲਾਂ ਤੁਹਾਨੂੰ ਕਿਸੇ ਚੇਅਰਮੈਨ ਨੇ ਨਹੀਂ ਬੁਲਾਇਆ, ਮਗਰ ਮੈਂ ਸਮਾਜ ਦਾ ਕੰਮ ਕਰਨਾ ਚਾਹੁੰਦਾ ਤੇ ਇਸ ਕਰਕੇ ਤੁਹਾਨੂੰ ਮੈਂ ਬੁਲਾਇਆ ਸੀ ਇੱਥੇ ਵੀ ਇਹ ਸਕੀਮਾਂ ਜਿਹੜੀਆਂ ਵਾ, ਇਹ ਮੇਰੇ ਮਸੀਹ ਭਾਈਚਾਰੇ ਨੂੰ, ਮੇਰੇ ਮੁਸਲਿਮ ਭਾਈਚਾਰੇ ਨੂੰ, ਮੇਰੇ ਜੈਨੀ ਬੋਧੀ ਭਾਈਚਾਰੇ ਨੂੰ ਇਹ ਸਕੀਮਾਂ ਜਿਹੜੀਆਂ ਮਿਲ ਸਕਣ ਔਰ ਆਪਣਾ ਔਰ ਆਪਣੇ ਪਰਿਵਾਰ ਦਾ ਪੇਟ ਉਹ ਵਧੀਆ ਤਰੀਕੇ ਨਾਲ ਪਾਲ ਸਕਣ।
ਕੋਈ ਗੱਲ ਨਹੀਂ, ਸਾਡਾ ਸਾਰਾ ਫਰਜ਼ ਹੈ ਸਰ, ਸਾਰਾ ਕਰੋ। Right sir, thank you. ਜੀ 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 Right sir,
ਤੇ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ।
right sir, thank you sir.
Thank you ਜੀ, thank you.
ਅੱਜ ਕੱਲ੍ਹ ਸਾਡਾ ਕਿ ਸਰ Channel ਵੀ ਬਣਾ ਹੈ ਨੈਸ਼ਨਲ ਮਾਈਨੋਰਿਟੀ ਕਾਰਪੋਰੇਸ਼ਨ ਨੇ, ਉਹਦੇ ਸਕਸੈਸ ਸਟੋਰੀਜ਼ ਸਾਰੇ ਪਾਉਂਦੇ, YouTube ਤੇ ਵੀ ਹੈ, ਇੰਸਟਾ ਤੇ ਵੀ ਹੈ, ਸਾਰੇ ਪਾਸੇ। I think volume ਘੱਟ ਹੋਣਾ। ਇਹ ਜਿਹੜੇ ਬੰਦੇ ਲੈ ਰਹੇ ਆ ਉਹਨਾਂ ਦੀਆਂ
ਦਵਾਈ ਵੀ ਦੇ ਨਾਲ, ਦਵਾਈ ਵੀ ਦੇ ਨਾਲ।
ਹਾਂ ਸਕਸੈਸ ਸਟੋਰੀਜ਼ ਸਾਰੀਆਂ ਲੈਣੇ National Minority Development Finance Corporation, ਉਹਨਾਂ ਦਾ ਟਵਿੱਟਰ ਹੈਂਡਲ ਹੈਗਾ।
ਟੈਸਟ ਨੈਸ਼ਨਲ ਮਿਨੋਰਟੀ ਸਕੀਮ। ਕੋਈ ਨਹੀਂ, ਤੁਹਾਡਾ ਧੰਨਵਾਦ ਜੀ। ਇਹ- ਇਹਦੇ ਬਾਰੇ ਨਾ ਸਾਡੇ ਜਿਹੜੇ ਲੋਕ ਹੈ ਨਾ, ਸਾਡੇ ਲੋਕ ਥੋੜੇ ਘੱਟ ਪੜ੍ਹੇ ਨੇ, ਬਾਰਡਰ ਏਰੀਆ 'ਤੇ ਰਹਿਣ ਵਾਲੇ ਸਾਡੇ ਲੋਕ ਨੇ,
ਜੀ ਜੀ
ਹਾਂਜੀ।
ਥੋੜੇ ਘੱਟ ਪੜ੍ਹੇ ਨੇ, ਉਹਨਾਂ ਨੂੰ ਨਹੀਂ ਪਤਾ ਇਸ ਸਕੀਮਾਂ ਦਾ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਸਰ।
ਉਹ ਅਸੀਂ ਉਹਨਾਂ ਨੂੰ ਜਾਣੂ ਕਰਵਾਵਾਂਗੇ ਇਸ ਚੀਜ਼ਾਂ ਦੇ ਨਾਲ ਔਰ ਤੁਹਾਡੇ ਜਿਹੜੇ ਕੈਂਪ ਅਸੀਂ ਲਗਵਾਵਾਂਗੇ, ਜਿਹਦੇ ਨਾਲ ਜਿਹੜਾ ਵਾ ਸਮਾਜ 'ਚ ਚੰਗਾ ਮੈਸੇਜ ਆਵੇ।
ਰਾਈਟ ਸਰ, ਮੈਂ ਅੱਜ ਹੀ ਮੈਸੇਜ ਕਨਵੇ ਕਰ ਦੇਣਾ।
ਠੀਕ ਹੈ ਜੀ।
ਮੇਰਾ ਫੀਲਡ ਆਫੀਸਰ ਉੱਥੋਂ ਦਾ ਹੈਗਾ, ਗੁਰਦਾਸਪੁਰ ਦਾ, ਅੰਮ੍ਰਿਤਸਰ ਦਾ ਹੈਗਾ।
ਉਹਨਾਂ ਦੀ ਇੱਕ ਲਿਸਟ ਮੈਨੂੰ ਪ੍ਰੋਵਾਈਡ ਕਰਾ ਦਿਓ, ਮੈਨੂੰ ਇੱਕ WhatsApp ਵੀ ਕਰ ਦਿਓ ਲਿਸਟ ਔਰ ਇੱਕ ਮੈਨੂੰ ਮੇਲ ਦੇ ਰਾਹੀਂ ਵੀ ਭੇਜ ਦਿਓ, ਜਿਹਦੇ ਨਾਲ ਜਿਹੜਾ ਵਾ ਅਸੀਂ ਇਸ ਚੀਜ਼ ਤੇ ਕੰਮ ਕਰ ਸਕੀਏ।
ਮੈਂ ਸਰ ਤੁਹਾਨੂੰ ਪੂਰੀ ਡਿਟੇਲ। ਰਾਈਟ ਸਰ, ਠੀਕ ਹੈ ਸਰ। ਨਹੀਂ ਨਹੀਂ, sure sir, sure sir.
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਰ, Thank you ਜੀ।
ਫੋਨ ਨੰਬਰ ਲਿਖਾ ਦਿਓ।
Nine triple eight zero one three four Sir, ਤੁਹਾਡੇ ਵਾਸਤੇ ਬਣਾਇਆ ਸੀ sir.
ਮੈਂ ਰੱਖ ਲਾਂ ਨਾ ਫਾਈਲ ਆਪਣੇ ਕੋਲ? ਚਲੋ, ਧੰਨਵਾਦ ਜੀ, ਧੰਨਵਾਦ,
One three four
Double eight.
Thank you ਜੀ।
Sukhwinder Singh, Assistant General Manager at A G M A G M back back.